ਅਜੇ ਤੱਕ ਆਮ ਆਦਮੀ ਪਾਰਟੀ ਕੋਲ ਚੰਡੀਗੜ੍ਹ 'ਚ ਦਫ਼ਤਰ ਨਹੀਂ ਹੈ। ਜਦ ਕਿ ਅਸੀਂ ਸਰਕਾਰ 'ਚ ਗਏ ਆਂ ਤੇ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ। ਜੋ ਇੱਕ ਦਫ਼ਤਰ ਵਾਸਤੇ ਜੋ ਡਿਊਟੀ ਦੇ ਵਿੱਚ ਦਫ਼ਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ ਉਹ ਸਾਰੀਆਂ ਪੂਰੀਆਂ ਕਰਦੇ ਅਸੀਂ। ਇੱਕ ਵਾਰ ਤਾਂ ਸਾਹਮਣੇ ਇਹ ਕਿਤੇ ਲਿਖਿਆ ਕਿ ਆਇਆ ਕਿ ਜੀ ਮਤਲਬ ਕਾਂਗਰਸ ਦਾ ਵੀ ਇੱਥੇ ਦਫ਼ਤਰ ਹੈ। ਅਕਾਲੀ ਲਾਲ ਦਾ ਵੀ ਹੈ ਜੀਪੀ ਦੇ ਸਾਨੂੰ ਦਫਤਰ ਵਾਸਤੇ ਜਗਤ ਦਿੱਤੀ ਉਹਨਾਂ ਨੇ ਕਹਿ ਕੇ ਬਿਲਕੁਲ ਜੋ ਵੀ ਕ੍ਰਿਟੇਰੀਆ ਹੋਊਗਾ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਨੇ ਤੇ ਉਹ ਸਾਰੇ ਅਸੀਂ ਲਿਖ ਕੇ ਦੇ ਆਏ ਤੇ ਮੈਨੂੰ ਵੀ ਇਹਦਾ ਕਿ ਆਮ ਆਦਮੀ ਪਾਰਟੀ ਨੂੰ ਹੁਣ ਆਫੀਸ਼ੀਅਲੀ ਦਫਤਰ ਵੀ ਚੰਡੀਗੜ੍ਹ ਦੇ ਵਿੱਚ ਮਿਲੇਗਾ ਚੰਡੀਗੜ੍ਹ ਸਾਡੀ ਰਾਜਧਾਨੀ ਹੈ 640 ਦਾ ਵੈਸੀ ਸਾਡਾ ਰੇਸ਼ੋ ਬਣਦਾ ਹਰ ਗੱਲ ਜੀ ਚਾਹੇ ਪੁਲਿਸ ਸਾਇ ਚਾਹੇ ਮੁਲਾਜ਼ਮ ਨੇ ਅਸੀਂ ਵਾਦਾ ਕੀਤਾ ਸੀਗਾ ਲੁਧਿਆਣੇ ਤੇ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ ਤੇ ਰਾਜਪਬਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੜਾ ਲਾਂਗੇ ਤਾਂ ਮਤਲਬ ਜਿਸ ਵੇਲੇ 2022 ਚ ਤੁਸੀਂ ਨੇਹੀ ਕਹਨੇ ਹੋ ਉਸ ਵੇਲੇ ਉਹ 7000 ਰੁਪਏ ਦਿੱਤੇ ਸੀਗੇ ਤੇ ਹੁਣ 12000 ਰੁਪਏ ਦਿੱਤੇ ਆ ਤਾਂ ਫਿਰ ਲੋਕਾਂ ਦੇ ਮੰਡੇਟ ਦਾ ਸਤਕਾਰ ਕਰਨਾ ਜਾਂ ਉਹਦਾ ਮਾਨਜਿਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮંત્રી ਮੰਤਰੀ ਸਾਹਿਬ ਹੋਰ ਵੀ ਹੋਰ ਵੀ ਹੋ ਗਿਆ ਨਾ ਹੋਰ ਵੀ ਤੇ ਨਵੇਂ ਚਿਹਰੇ ਵਿਚਾਰ ਅਰੋੜਾ ਸਾਹਿਬ ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ ਨੂੰ ਦੋ ਸੀਟਾਂ ਖਾਲੀ ਪਈਆਂ ਨੇ ਦੋ ਮੰਤਰੀ ਹੋਣ ਕੇ ਜਾਂ ਸਿੰਗਲ ਲਗਾਈ ਸਾਰਾ ਕੁਝ ਆਜੀ ਪੁੱਛੋਗੇ ਹੈ ਮੈਂ ਤਾਂ ਦੱਸ ਪਾਈ ਜਾ ਜੋ ਜੋ ਦੇਖੋ ਅਸੀਂ ਮਹਿੰਦਰਪਖਤ ਜੀ ਨਾ ਵਾਦਾ ਕੀਤਾ ਸੀ ਮਹਿੰਦਰਪਖਤ ਜੀ ਨੇ ਬਣਾਤਾ ਲੋਕਾਂ ਨੇ ਜਲੰਧਰ ਵਾਲਿਆਂ ਨੇ ਮਾਨਸਨ ਕਰ ਦਿੱਤਾ ਅਸੀਂ ਇੱਥੇ ਵਾਦਾ ਕੀਤਾ ਇੱਥੇ ਬਣਾ ਲਾਂਗੇ ਤੇ ਬਾਅਦ ਹੁਣ ਤੁਸੀਂ ਡਿਪਾਰਟਮੈਂਟ ਨਾਲ ਪੁੱਛ ਰਹੇ ਹੋ ਨਾ ਕਿ ਡਿਪਾਰਟਮੈਂਟ ਕਿਹੜਾ ਦੇਵੋਗਾ ਮੈਂ ਇੰਨਾ ਕਹੇ ਤੇ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ ਤੇ ਕੱਲ ਨੂੰ ਦਿੱਲੀ ਜਾ ਰਹੇ ਓਕੇ ਗੋਪਾਲ ਟਾਲੀਆ 15000 ਤੇ ਪੱਟੀ ਜਿੱਤ ਹੋਈ ਹੈ ਗੁਜਰਾਤ ਚ ਤੇ ਉਹ ਵੀ ਆਉਣਗੇ ਉੱਥੇ ਤੇ ਜੋ ਸੰਜੀਵ अरोड़ा ਜੀ ਜਾਣਗੇ ਸਾਰੇ ਅਸੀਂ ਕਿਤੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੰਗੇਟ ਨੂੰ ਧੰਨਵਾਦ ਕਰਾਂਗੇ ਹਾਜੀ ਤੱਕ ਆਮ ਆਦਮੀ ਪਾਰਟੀ ਕੋਲ ਚੰਡੀਗੜ੍ਹ 'ਚ ਦਫ਼ਤਰ ਨਹੀਂ ਹੈ ਜਦਕੇ ਅਸੀਂ ਸਰਕਾਰ 'ਚ ਵੀ ਆ ਤੇ ਅਸੀਂ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਜੋ ਇੱਕ ਦਫ਼ਤਰ ਵਾਸਤੇ ਜੋ ਡਿਊਟੀ ਦੇ ਵਿੱਚ ਦਫ਼ਤਰ ਲੈਣ ਵਾਸਤੇ ਜੋ ਸ਼ਰਤਾਂ ਹੁੰਦੀਆਂ ਨੇ ਉਹ ਸਾਰੀਆਂ ਪੂਰੀਆਂ ਕਰਦੇ ਅਸੀਂ ਇੱਕ ਵਾਰ ਦੱਸਾਂ ਨੂੰ ਇਹ ਕਿੱਟਿਲੇ ਕਿ ਆਇਆ ਕਿ ਜੀ ਮਤਲਬ ਕਾਂਗਰਸ ਦਾ ਵੀ ਇੱਥੇ ਦਫ਼ਤਰ ਹੈ ਅਕਾਲੀ ਲਾਲ ਦਾ ਵੀ ਹੈ বিজেপি ਦਾ ਸਾਨੂੰ ਦਫਤਰ ਵਾਸਤੇ ਜਗ੍ਹਾ ਦਿੱਤੀ ਹੈ ਵੀ ਉਹਨਾਂ ਨੇ ਕਹਿ ਕੇ ਬਿਲਕੁਲ ਜੋ ਵੀ ਕ੍ਰਿਟੇਰੀਆ ਹੋਊਗਾ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਨੇ ਤੇ ਉਹ ਸਾਰੇ ਅਸੀਂ ਲਿਖ ਕੇ ਦੇ ਆਏ ਤੇ ਮੈਨੂੰ ਉਮੀਦ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਣ ਆਫੀਸ਼ੀਅਲੀ ਦਫਤਰ ਵੀ ਚੰਡੀਗੜ੍ਹ ਦੇ ਵਿੱਚ ਮਿਲੇਗਾ ਚੰਡੀਗੜ੍ਹ ਸਾਡੀ ਰਾਜਧਾਨੀ ਹੈ 60 40 ਦਾ ਐਸੀ ਸਾਡਾ ਰੇਸ਼ੋ ਬਣਦਾ ਹਰ ਗੱਲ 'ਚ ਚਾਹੇ ਪੁਲਿਸ ਸਾਇਆ ਚਾਹੇ ਮੁਲਾਜ਼ਮ ਨੇ ਐਸੀ ਵਾਦਾ ਕੀਤਾ ਸੀਗਾ ਲੁਧਿਆਣੇ ਤੇ ਤੁਸੀਂ ਵਿਧਾਨ ਸਭਾ ਵਾਲੀਆਂ ਪੌੜੀਆਂ ਚੜਾਓ ਤੇ ਰਾਜਪਬਵਨ ਵਾਲੀਆਂ ਪੌੜੀਆਂ ਅਸੀਂ ਅਸੀਂ ਚੜਾ ਲਾਂਗੇ ਤਾਂ ਮਤਲਬ ਜਿਸ ਵੇਲੇ 2022 ਚ ਤੁਸੀਂ ਨੇਹੀ ਕਹਨੇ ਹੋ ਉਸ ਵੇਲੇ ਉਹ 7000 ਰੁਪਏ ਦਿੱਤੇ ਸੀਗੇ ਤੇ ਹੁਣ 12000 ਰੁਪਏ ਦਿੱਤੇ ਆ ਤਾਂ ਫਿਰ ਲੋਕਾਂ ਦੇ ਮੰਡੇਟ ਦਾ ਸਤਕਾਰ ਕਰਨਾ ਜਾਂ ਉਹਦਾ ਮਾਨਜਿਤ ਕਰਨਾ ਸਾਡਾ ਫਰਜ਼ ਬਣਦਾ ਤੇ ਉਹਨਾਂ ਨੂੰ ਮંત્રી ਮੰਤਰੀ ਸਾਹਿਬ ਹੋਰ ਸਾਹਿਬ ਹੋਰ ਹੋਣਗੇ ਜਿਹੜਾ ਹੋਣਗੇ ਹੋਰ ਵੀ ਤੇ ਨਵੇਂ ਚਿਹਰੇ ਵਿਚ ਆਰੋੜਾ ਸਾਹਿਬ ਦੋ ਸੀਟਾਂ ਖਾਲੀ ਪਈਆਂ ਨੇ ਮੰਤਰੀ ਦੋ ਸੀਟਾਂ ਖਾਲੀ ਪਈਆਂ ਨੇ ਦੋ ਮੰਤਰੀ ਹੋਣ ਕੇ ਜਾਂ ਸਿੰਗਲ ਲਗਾਏ ਸਾਰਾ ਕੁਝ ਆਜੀ ਪੁੱਛੋਗੇ ਹੈ ਜੋ ਜੋ ਦਿਖੋ ਕਿਉਂਕਿ ਅਸੀਂ ਮਹਿੰਦਰਪਾਗਤ ਜੀ ਨਾਲ ਵਾਦਾ ਕੀਤਾ ਸੀ ਮਹਿੰਦਰਪਾਗਤ ਜੀ ਨੂੰ ਬਣਾਤਾ ਲੋਕਾਂ ਨੇ ਜਲੰਧਰ ਵਾਲਿਆਂ ਨੇ ਮਾਨ ਸਰਕਾਰ ਦਿੱਤਾ ਅਸੀਂ ਇੱਥੇ ਵਾਦਾ ਕੀਤਾ ਇੱਥੇ ਬਣਾ ਲਾਂਗੇ ਤੇ ਬਾਅਦ ਚ ਹੁਣ ਤੁਸੀਂ ਡਿਪਾਰਟਮੈਂਟ ਨਾਲ ਪੁੱਛ ਰਹੇ ਹੋ ਨਾ ਕਿ ਡਿਪਾਰਟਮੈਂਟ ਕਿਹੜਾ ਦੇਵੋਗੇ ਮੈਂ ਇੰਨਾ ਕਹੇ ਤੇ ਬੜੀ ਜਲਦੀ ਜਿਹੜਾ ਫੈਸਲਾ ਕਰਿਆ ਜਾਊਗਾ ਤੇ ਕੱਲ ਨੂੰ ਦਿੱਲੀ ਜਾ ਰਹੇ ਓਕੇ ਗੋਪਾਲ ਟਾਲੀਆ 15000 ਤੇ ਪੱਟੀ ਜਿੱਤ ਹੋਈ ਹੈ ਗੁਜਰਾਤ ਚੋ ਤੇ ਉਹ ਵੀ ਆਉਣਗੇ ਉੱਥੇ ਤੇ ਸਨਜੀਤ ਅਰੋੜਾ ਜੀ ਜਾਣਗੇ ਸਾਰੇ ਅਸੀਂ ਕਿਤੇ ਮਿਲ ਕੇ ਇਸ ਜਿਹੜਾ ਪਬਲਿਕ ਦੇ ਮੰਗੇਟ ਨੂੰ ਧੰਨਵਾਦ